ਹਾਂਜੀ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ।
ਹਾਏ ਜੁਝਾਰ।
ਉਹ ਚੱਕ ਲੈ ਇਹਦਾ।
ਉਧਰ ਮਨਪ੍ਰੀਤ ਤਾਂ ਵੀ ਹੈਲੋ ਹਾਈ ਕਰੀ ਜਾਂਦੀ ਹੈ। ਜੁਝਾਰ ਇੱਧਰ ਕੱਪੜੇ ਬਦਲ ਰਿਹਾ, ਨਹਾ ਰਿਹਾ। ਟਾਈਮ ਹੋ ਗਿਆ ਸਵੇਰ ਦੇ 9:30, 9:45, 9:45 ਹੋ ਗਏ, ਚੱਲ ਚੱਲੀਏ।
ਆ ਗਏ, ਆ ਗਏ।
ਤੇ ਹੁਣ ਅਸੀਂ ਚੱਲੇ ਬੁਟੀਕ ਤੇ, ਅੱਜ ਆਪਾਂ ਲਵਾਵਾਂਗੇ ਉੱਥੇ ਨਵਾਂ ਏਸੀ।
ਮੇਰੇ ਕੰਨੀ ਵੀ ਝਾਕੀ ਦੇਖੀ।
ਮੰਮਾ ਲਾ।
ਕਹਿੰਦਾ ਮੰਮਾ। ਜੁਝਾਰ ਇੰਨਾ ਕੁ ਬੋਲਣ ਲੱਗ ਗਿਆ, ਮੰਮਾ ਮੰਮਾ ਪਾਪਾ, ਬਸ ਇੰਨਾ ਕੁ ਬੋਲ ਰਿਹਾ ਫਿਲਹਾਲ ਤਾਂ। ਮੰਮੀ ਕਹਿੰਦੀ ਸੀ ਟੂਣਾ ਕਰਨਾ ਜੁਝਾਰ ਤੇ ਕੋਈ, ਹੈ ਮੰਮੀ? ਛੇਤੀ ਬੋਲਣ ਵਾਲਾ ਕਿਹੜਾ ਟੂਣਾ ਹੁੰਦਾ, ਤੁਸੀਂ ਕਮੈਂਟ ਕਰਕੇ ਦੱਸ ਦਿਓ, ਹਨਾ?
ਕੋਈ ਕਰਾਂਗੇ, ਫਿਰ ਦੱਸਾਂਗੇ ਜਦੋਂ ਬੋਲਣ।
ਫੇਰ ਤੁਹਾਨੂੰ ਦੱਸਾਂਗੇ ਜੇ ਇਹ ਬੋਲਣ ਲੱਗ ਗਿਆ ਵੀ ਸਾਡਾ ਟੂਣਾ ਕਾਮਯਾਬ ਹੋਇਆ ਕਿ ਨਹੀਂ। ਮੰਮੀ ਨੂੰ ਫਿਕਰ ਬੜਾ ਛੇਤੀ ਹੋ ਜਾਂਦੀ ਹੈ ਵੈਸੇ, ਇੰਨਾ ਹਜੇ ਤਾਂ ਕੋਈ ਛੋਟਾ ਹਜੇ ਹੈ।
ਉਹ ਤਾਜ਼ਾ
ਚਲੋ ਫਿਰ ਰੋਟੀ ਰਾਟੀ ਖਾਂਦੇ ਹਾਂ। ਅੱਜ ਕੜੀ ਚੌਲ ਬਣੇ।
ਲੱਗਦਾ।
ਆਪਾਂ ਨੂੰ ਇਦਾਂ ਬੱਸ ਸਟੈਂਡ ਵੀ ਆਉਣਾ ਪੈਂਦਾ ਹਨਾ ਸੂਟ ਫੜਾਉਣ ਵਾਸਤੇ। ਭਗਤੇ ਭਾਈ ਕੇ ਭੇਜਣਾ ਸੀ ਆਪਾਂ ਸੂਟ, ਤਾਂ ਆਪਾਂ ਬੱਸ ਸਟੈਂਡ ਪਹੁੰਚੇ ਸੀ ਬਰਨਾਲੇ।
ਆ ਦੋਨੋਂ ਮਾਈਕ ਬਰਾਬਰ ਨੇ।
ਕਿਹੜੇ ਵਾਲੇ? ਇਹ ਵਾਲਾ ਤੇ
ਟੌਪ ਨੇ, ਇਹ ਦੋਨੋਂ ਟੌਪਰ ਨੇ।
ਆ ਇਹ ਆ ਇਸ ਤੋਂ ਨੀਚੇ ਆ।
ਇਹ ਦੋਨੇ ਇਸ ਤੋਂ ਨੀਚੇ।
ਆ ਕਿੰਨੇ ਦਾ?
ਕਿਹੜੇ ਵਾਲਾ? 201 ਵਾਲਾ ਵੀ ਆ, 201 ਵਾਲਾ 4300 ਰੁਪਏ ਦਾ।
ਇਹ 4300 ਦਾ ਕਹਿੰਦੇ ਆ।
ਤੂੰ ਦੇਖ।
ਦੇਖੋ।
ਕਰ ਲਓ, ਉਹੀ ਹੈ, ਬਾਕਸ ਹੀ ਹੈ ਵੀ ਇਹ।
ਇਹ 4300 ਦਾ। ਤੇ ਆਹ?
ਆ ਤਾਂ ਸਸਤੇ ਆ, ਤਾਂ 2700 ਰੁਪਏ ਦਾ ਹੈਗਾ। ਆ ਮਾਡਲ ਮੈਂ ਚੈੱਕ ਕਰਦਾ, 117 ਵਾਲਾ, 117 ਨੰਬਰ ਸਮਥਿੰਗ ਦੋ ਪੀਸ ਹੀ ਆਈ ਸੀ, 117, ਹਾਂ, ਨੀਅਰ ਅਬਾਊਟ 2700-2800 ਰੁਪਏ ਦਾ ਹੀ ਹੈ।
ਓਕੇ, ਵੀ 2700 ਦਾ ਹੀ, 2700।
ਤੇ ਆਹ?
ਇਹ ਮੈਂ 4500 ਰੁਪਏ ਦਾ, ਇਹ ਦੋਨੋਂ ਬਰਾਬਰ ਹੀ ਨੇ। ਇਹਦੇ ਵਿੱਚ ਇੱਕ ਹੋਰ ਵੀ ਚੀਜ਼ ਹੈ ਇਹਦੇ 'ਚ।
ਰੋਡ ਇਹ ਤੋਂ ਉੱਪਰ ਕਿਹੜਾ ਹੁੰਦਾਗਾ? ਰੋਡ ਉਹ ਕਿੰਨੇ ਦਾ?
ਰੋਡ ਜੀ, ਹਾਂਜੀ। ਉਹ ਤਾਂ ਨੀਅਰ ਅਬਾਊਟ 20,000 ਮਿਲਦਾ, 17-18,000 ਤੋਂ ਸਟਾਰਟਿੰਗ ਹੁੰਦੀ ਹੈ। ਇਹ 'ਚ ਰਿਮੋਟ ਹੈ ਨੋਇਸ, ਇਹ ਉਹ ਕਰਨ ਵਾਸਤੇ ਨੋਇਸ, ਹਾਂ।
ਲਓ ਬਈ, ਆਪਾਂ ਪਹੁੰਚ ਗਏ ਹਾਂ, ਠੀਕ ਹੈ, ਡੈਲੀ ਡਾਟ ਮੋਬਾਈਲ ਕੇਅਰ। ਇੱਥੋਂ ਆਪਾਂ ਲੈਣਾਗਾ ਆਪਣੇ ਫੋਨ ਵਾਸਤੇ ਚਾਰਜਰ, ਅਡਾਪਟਰ ਖਤਮ ਹੋ ਗਿਆ ਸੀਗਾ, ਤੇ ਨਾਲੇ ਲੈਣਾਗਾ ਆਪਾਂ। ਆਟੋ ਆ ਗਿਆ, ਆਟੋ ਆ ਗਿਆ। ਵੀ ਹੁਣ ਆਪਾਂ ਪਹੁੰਚ ਗਏ ਟੋਨੀ ਦੀ ਹੱਟੀ। ਇੱਕ ਦੋ ਲੇਸਾਂ ਆਪਣੇ ਕੋਲ ਨਹੀਂ ਸੀ, ਉਹ ਲੈਣ ਵਾਸਤੇ। ਲਓ ਬਈ ਗਾਇਸ, ਸਭ ਤੋਂ ਪਹਿਲਾਂ ਅਸੀਂ ਸ਼ੁਰੂਆਤ ਕਰ ਰਹੇ ਹਾਂ ਅੱਜ, ਠੀਕ ਹੈ, ਲੈ ਆਂਦਾ ਸਮਾਨ ਆਪਦਾ ਜਿਹੜਾ ਅਸੀਂ 20 ਦਿਨ ਪਹਿਲਾਂ ਰੱਖਿਆ ਪਿਆ ਸੀਗਾ ਸਮਾਨ। ਕਿਹਦੇ ਦੁਕਾਨ ਤੇ? ਕਿਸੇ ਦੀ ਤੇ, ਜਿੱਥੋਂ ਅਸੀਂ ਲਾਈਨਿੰਗਾਂ ਲੈਂਦੇ ਹੁੰਦੇ ਹਾਂ, ਉਹਨਾਂ ਦੀ ਦੁਕਾਨ ਤੇ ਰੱਖਿਆ ਪਿਆ ਸੀ ਸਮਾਨ ਅਸੀਂ। ਹੁਣ ਅੱਜ ਅਸੀਂ ਖੋਲਦੇ ਹਾਂ, ਖੋਲ ਕੇ ਦਿਖਾਉਣੇ ਆ ਤੁਹਾਨੂੰ। ਲਓ ਬਈ।
ਐ ਤਾਂ ਪਤਾ ਨਹੀਂ ਅਸੀਂ ਕਿੰਨੇ ਦਿਨ ਪੀਵਾਂਗੇ ਚ ਪਾਣੀ।
ਇਹ ਇੱਕ ਦਿਨ ਤਾਂ ਬਹੁਤ ਆ, ਮੈਂ ਵੱਧ ਗਿਆ ਇੱਕ ਦਿਨ ਤਾਂ। ਜੇ ਤੁਸੀਂ ਤਾਂ ਪਾਣੀ ਵੀ ਬਦਲ ਗਈ ਹੈ।
ਚੰਗਾ ਰਿੱਕੀ ਆਇਆ, ਇਹੋ ਜੀ ਗੱਲ ਨਹੀਂ ਹੈਗੀ।
ਇਹਦੇ ਵਿੱਚ ਲੱਗੂ ਜਲਬਾ।
ਹਾਂ ਚੱਲ ਯਾਰ, ਚੱਕ ਇਹਨੂੰ ਕੱਢ ਵੀਰਪਾਲ, ਕੋਈ ਗੱਲ ਨਹੀਂ। ਜਿਹੜੇ ਕਹਿੰਦੇ ਨੇ ਜਲਬ ਲੱਗੂ, ਉਹਨਾਂ ਨੂੰ ਅਸੀਂ ਹੁਣ ਕਰਕੇ ਦਿਖਾਵਾਂਗੇ, ਕਾਮਯਾਬ ਹੋ ਕੇ ਦਿਖਾਵਾਂਗੇ।
ਪਹਿਲੀ ਗੱਲ ਤੁਸੀਂ ਐਂ ਭੰਨੋ ਹੀ ਆ, ਮੈਨੂੰ ਨਹੀਂ ਲੱਗ ਰਿਹਾ ਵੀ ਮੈਂ ਤੁਹਾਨੂੰ ਪੂਰੀ ਨਹੀਂ
ਐ ਨਾ ਕਰ, ਇਹਦੇ ਵਿੱਚ ਟੂਟੀ ਵੀ ਲਾਵਾਂਗੇ ਆਪਾਂ ਵਿੱਚ ਕੀ। ਹਾਂ, ਇਹਦਾ ਸਟੈਂਡ ਵੀ ਚੱਕ,
ਲੱਤਾਂ ਦੇ ਖਾਣ ਮਿੰਟੇ।
ਕੱਢ ਕੱਢ, ਸਟੈਂਡ ਵੀ ਚੱਕ।
ਯਾਰ, ਤੁਸੀਂ ਕੀ ਗੱਲਾਂ ਕਰਦੇ ਪੁਰਾਣੀਆਂ ਗੱਲਾਂ ਕਰਦੇ।
ਕਿਆ ਬਾਤ, ਬਸ ਆ ਫੜ, ਟੂਟੀ ਉਹਦੇ ਵਿੱਚ ਆ, ਉਹ ਜੜਾਂਗੇ।
ਟੂਟੀ।
ਰਿੱਕੀ ਕੱਢੋ ਮਾੜੀ ਜੀ।
ਕੱਢ ਲੋ ਯਾਰ ਉਹਨੂੰ, ਉਦੋਂ ਤਾਂ ਇੱਥੇ ਕਿਉਂ ਗੰਦ ਪਾਇਆ ਪੱਖੇ ਥੱਲੇ, ਮਾੜੇ ਪਾਸੇ ਲਿਆਈ ਕੱਢ ਲਓ।
ਲੋ ਬਈ, ਟੂਟੀ ਕੱਸਤੀ ਬਈ।
ਮੈਂ ਤਾਂ ਨਹੀਂ।
ਹੁਣ ਆਪਾਂ ਇਹਦੇ ਵਿੱਚ ਵਾਟਰ ਬਣਾਉਣੇ ਆ। ਇਹ ਤਾਂ ਬੇਅਕਲ ਨੇ ਦੋਨੇ, ਰਿੱਕੀ ਵੀ ਤੇ ਵੀਰਪਾਲ ਵੀ। ਇਹਨਾਂ ਦੀਆਂ ਗੱਲਾਂ ਤੇ ਤਾਂ ਤੁਸੀਂ ਕਦੇ ਧਿਆਨ ਦਿਓ ਹੀ ਨਾ।
ਕੀ ਕਹਿੰਦੇ ਆ? ਇਹਦਾ ਕਹਿੰਦੀ ਜੂਜੂ ਨੇ ਤੇ ਡੋਲ ਡੂਗੇ ਇੱਥੇ ਰੱਖਤਾ।
ਠੀਕ ਆ, ਫਿਰ ਇੱਥੇ ਰੱਖੋਗੇ ਵੀ ਕਿਉਂ? ਦਿਮਾਗ ਖਰਾਬ ਆ ਤੁਹਾਡਾ ਜੇ ਤੁਸੀਂ ਇੱਥੇ ਰੱਖੋਗੇ ਜਵਾਕ ਦੇ ਕੋਲੇ।
ਹੋਰ ਹੋਰ ਕਿੱਥੇ
ਨਹੀਂ, ਐਂ ਕਹਿੰਦੇ ਵੀ ਇੱਥੇ ਰੱਖ ਲਾਂਗੇ, ਵੀ ਇੱਥੇ ਪੀ ਲਿਆ, ਇੱਥੇ ਪੀ ਲਿਆ ਕਰਾਂਗੇ ਪਾਣੀ।
ਚਲੋ ਚੱਕੋ ਇਹਨੂੰ, ਚੱਲ ਡਿਟੌਕਸ ਵਾਟਰ ਬਣਾਈਏ ਆਪਾਂ।
ਲਿਆ? ਕਿੱਥੇ ਆ ਖੀਰੇ ਖੂਰੇ? ਕਿੱਥੇ ਆ
ਇੱਥੇ ਲਿਆਉਣੇ ਆ, ਇੱਥੇ ਵਧੀਆ ਬਣੂ ਵੀਡੀਓ।
ਖੀਰੇ? ਕਿੱਥੇ ਨੇ?
ਉੱਪਰ
ਆ ਧੋਣਾ ਪੈਣਾ ਵਾ।
ਹੋਰ ਕੀ ਕੀ ਹੈ?
ਪਹਿਲਾਂ ਇਹਨੂੰ ਵਾਸ਼ ਕਰਕੇ ਲਿਆ ਵੀਰਪਾਲ ਜਾ। ਲਓ ਬਈ, ਤੁਹਾਡੇ ਵਾਸਤੇ ਮੈਂ ਸੋਚਿਆ ਵੀ ਸਾਰਿਆਂ ਨੂੰ ਮੈਂ ਪਤਲੇ ਕਰਨਾਗਾ, ਠੀਕ ਆ, ਤਾਂ ਉਹਦੇ ਵਾਸਤੇ ਮੈਂ ਮਾਈਕ ਲੈ ਕੇ ਆਈ ਆ।
ਨਵੇਂ YouTube channel ਲਈ ਨਵੀਂ ਅਸੈਸਰੀ ਲਿਆ ਦਿੱਤੀ ਜਾ ਰਹੀ ਆ,
ਹਾਂ, ਅਸੀਂ ਨਵੀਂ ਅਸੈਸਰੀ ਲੈ ਕੇ ਆਏ ਆ ਅੱਜ। ਬਾਕੀ ਅਸੀਂ ਇਹਨੂੰ ਯੂਜ਼ ਕਰਕੇ ਦੇਖਾਂਗੇ ਵੀ ਕਿੰਨਾ ਕੁ ਜ਼ਿਆਦਾ ਵਧੀਆ ਗਾ ਹਨਾ, ਫਿਰ ਤੁਹਾਨੂੰ ਵੀ ਦੱਸਾਂਗੇ, ਫਿਰ ਅਸੀਂ ਰਿਵਿਊ ਦੇਵਾਂਗੇ।
ਫਿਰ ਤੁਹਾਨੂੰ ਅਸੀਂ ਰਿਵਿਊ ਦੇਵਾਂਗੇ।
ਫਿਲਹਾਲ ਅਸੀਂ ਆਪਣੇ ਲਈ ਲਿਆਏ ਆ, ਤੁਹਾਨੂੰ ਨਹੀਂ ਹਜੇ ਅਸੀਂ ਕਹਿਣਾ ਚਾਹਾਂਗੇ ਵੀ ਤੁਸੀਂ ਲਓ, ਕਿਉਂਕਿ ਹਜੇ ਅਸੀਂ ਪ੍ਰੋਪਰ ਆਪ ਨਹੀਂ ਨਾ ਯੂਜ਼ ਕੀਤੇ, ਤਾਂ ਪਹਿਲਾਂ ਅਸੀਂ ਆਪ ਯੂਜ਼ ਕਰ ਲਈਏ।
ਹਾਂ ਹਾਂ, ਠੀਕ ਆ। ਤੇ ਇਹ ਇਹੋ ਜਿਹੀ ਪੈਕਿੰਗ ਆਉਂਦੀ ਹੈ ਇਹਦੀ।
ਇਹਦੇ ਵਿੱਚ ਦੋ ਮਾਈਕ ਆ, ਇੱਕ ਫੋਨ ਤੇ ਲੱਗੂਗਾ।
ਇੱਕ ਹੁੰਦਾ ਇਹਦਾ ਰਿਸੀਵਰ ਹੁੰਦਾ, ਦੋ ਟਰਾਂਸਮੀਟਰ ਹੁੰਦੇ ਇਹਦੇ। ਠੀਕ ਹੈ, ਰਿਸੀਵਰ ਲੱਗਦਾ ਫੋਨ 'ਚ, ਟਰਾਂਸਮੀਟਰ ਲੱਗਣਗੇ ਆਪਣੇ ਕਾਲਰ ਤੇ, ਦੂਰ ਜਾ ਕੇ ਆਪਾਂ ਜਿੱਥੇ ਵੀ ਲਾ ਸਕਦੇ ਹਾਂ। ਠੀਕ ਹੈ, ਇਹਦੇ ਵਿੱਚ ਇੱਕ ਆਹ ਚੀਜ਼ ਹੁੰਦੀ ਆ, ਇਹ ਹੁੰਦੀ ਹੈ ਨੋਇਸ ਕੈਂਸਲੇਸ਼ਨ ਵਾਸਤੇ,
ਇਹਦੇ ਨਾਲ ਮਤਲਬ ਜਿਹੜੀ ਬਾਹਰਲੀ ਨੋਇਸ ਹੋਊਗੀ ਉਹ ਕਲੀਅਰ ਹੋ ਜਾਂਦੀ ਆ ਬਸ।
ਉਹ ਨਹੀਂ ਆਊਗੀ। ਆਹ ਸੀ ਟਾਈਪ ਆਉਂਦੀ ਹੈ, ਇਹਦੇ ਵਿੱਚ ਕੇਬਲ ਆ, ਆਹ ਇਧਰੋਂ ਫੋਨ 'ਚ ਲੱਗ ਜਾਂਦੀ ਹੈ ਦੂਜੇ ਪਾਸੇ।
ਫੋਨ ਦੇ ਵਿੱਚ ਲੱਗ ਜੂਗੀ ਤੇ ਜਿਹੜਾ ਆਹ ਵਾਲਾ ਗਾ ਉਹਦੇ 'ਚ ਲੱਗ ਜੂਗੀ।
ਦੋ ਹੈੱਡਫੋਨ ਆਉਂਦੇ ਆ, ਜਿਹੜੇ ਜਾਣੀ ਕਿ ਜਿਹੜਾ ਬੰਦਾ ਰਿਕਾਰਡਿੰਗ ਕਰ ਰਿਹਾ ਉਹ ਵੀ ਸੁਣ ਸਕਦਾ ਖੜ ਕੇ।
ਮਤਲਬ ਬੰਦਾ
ਇੱਥੇ ਹੈੱਡਫੋਨ ਦੀ ਚੀਜ਼ ਬਣੀ ਆ ਵੀ ਆਵਾਜ਼ ਸਹੀ ਆ ਰਹੀ ਆ ਕਿ ਨਹੀਂ ਆ ਰਹੀ।
ਵੀ
ਇੱਕ ਹੋਰ ਫੰਕਸ਼ਨ ਹੈ ਜੀ ਬਹੁਤ ਘੈਂਟ ਆ। ਇਹਦੇ ਨਾਲ ਚਾਰਜਰ ਆ।
ਤੇ ਇਹਦੇ ਵਿੱਚ ਐਦਾਂ ਗਾ ਵੀ ਤੁਸੀਂ ਜਿਹੜੇ ਮਰਜ਼ੀ ਫੋਨ ਨੂੰ ਲਾ ਲਓ।
ਹਾਂ, ਆਹ ਦੇਖੋ, ਇਹਨਾਂ ਨੇ ਕੇਬਲਾਂ ਤਿੰਨ ਚਾਰ ਦਿੱਤੀਆਂ ਨੇ।
ਦੋ ਦਿੱਤੀਆਂ ਇਹਨਾਂ ਨੇ। ਹਾਂ, ਤਿੰਨ ਚਾਰ ਕੇਬਲਾਂ ਦਿੱਤੀਆਂ।
ਆਹ ਕਾਹਦੇ ਵਾਸਤੇ ਮੰਮੀ?
ਚਾਰਜ ਕਰਨ ਵਾਸਤੇ ਨਾ ਹੋਣ ਇਹ, ਇਹਨੂੰ ਚਾਰਜ ਕਰਨ ਵਾਸਤੇ ਆ।
ਨਹੀਂ ਨਹੀਂ, ਰੁਕ ਜਾ।
ਇਹਦੇ ਵਿੱਚ ਪਊਗਾ ਰਿੱਕੇ।
ਲੋ ਬਈ, ਇਹ ਆਪਾਂ ਹੁਣ ਅੱਜ ਯੂਜ਼ ਕਰਕੇ ਦੇਖਾਂਗੇ ਆਪਣੇ ਨਵੇਂ ਚੈਨਲ ਦੀ ਵੀਡੀਓ ਵਾਸਤੇ।
ਹਾਂ, ਯੈਸ।
ਅੱਜ ਆਪਾਂ ਨਵੇਂ ਚੈਨਲ ਵਾਸਤੇ ਵੀਡੀਓ ਬਣਾ ਰਹੇ ਹਾਂ।
ਪਹਿਲਾਂ ਹੀ ਟੈਸਟਿੰਗ ਕਰਦੇ ਆ, ਪਹਿਲਾਂ ਹੀ ਟੈਸਟਿੰਗ ਕਰਦੇ ਆ।
5 ਵਜੇ ਆਇਆ ਕਰੂ ਉਹ ਤੇ। ਪਹਿਲਾਂ ਇਹਦੀ ਟੈਸਟਿੰਗ ਕਰ ਲਈਏ ਆਪਾਂ। ਟੈਸਟਿੰਗ ਤਾਂ ਉੱਥੇ ਕਰ ਲਈ ਸੀ ਸੱਚ ਰਿੱਕੀ, ਬਣਾਈ ਸੀ ਮੈਂ ਵੀਡੀਓ।
ਹਾਂ, ਆਪਾਂ ਇੱਥੇ ਵਧੀਆ।
ਹੁਣ ਬਸ ਆਪਾਂ ਵੀਡੀਓ ਬਣਾ ਲੈਂਦੇ ਹਾਂ ਨਾ। ਲਾਓ ਚਲੋ, ਪਹਿਲਾਂ ਆਪਦੇ ਫੋਨ ਤੇ ਅਟੈਚ ਕਰੋ ਤੁਸੀਂ, ਫਿਰ ਮੇਰੇ ਵਾਲੇ ਤੇ ਅਟੈਚ ਕਰੂੰਗੀ ਮੈਂ ਦੂਜਾ। ਆਪਦੇ ਵਾਲੇ ਤੇ ਕਿਹੜਾ ਅਟੈਚ ਕਰਨਾ? ਇੱਕ ਖੀਰਾ ਹੋਰ ਲੈ ਕੇ ਦੇ ਪੁੱਤ।
ਇੱਕੋ ਹੀ ਆ।
ਰੋਟੀ ਨਾਲ ਖਾ ਲੈ,
ਮੈਂ ਤਾਂ ਖਾਂਦੀ ਨਹੀਂ, ਇਹਨਾਂ ਨੇ ਖਾਂਦੇ ਨੇ।
ਰੋਟੀ ਨਾਲ ਖਾ ਲੈਂਦੇ ਸੀ ਬਸ। ਠੀਕ ਆ, ਫਿਰ ਕੀ ਹੋ ਗਿਆ, ਕਿੱਡੀ ਗੱਲ ਆ। ਥੋੜਾ ਪਾਣੀ ਪਾ ਲਾਂਗੇ ਇਹ ਚ ਆਪਾਂ,
ਤਿੰਨ ਸੀ ਮੈਨੂੰ ਲੱਗਦਾ, ਦੋ ਨਹੀਂ, ਰੋਟੀ ਨਾਲ ਨਹੀਂ ਖਾਧੀ। ਇੱਕ ਦਿਨ ਭੁੱਖ ਲੱਗੀ ਸੀ ਵੈਸੇ।
ਉਹੀ ਖਾ ਲੈ ਕੱਟ ਕੇ, ਫਿਰ ਕੀ ਹੋ ਗਿਆ, ਵਧੀਆ ਗੱਲ ਆ ਸਮਾਂ ਦੀ, ਬਹੁਤ ਵਧੀਆ ਵੇਟ।
ਨਾਲੋਂ ਖੀਰੇ ਲੈ ਆਇਆ ਕਰੋ।
ਹਾਂ, ਖੀਰੇ ਫਰੂਟ ਨਾਲੋਂ, ਫਰੂਟ ਵੀ ਲਿਆਵਾਂਗੇ ਅੱਜ, ਖਤਮ ਹੋਏ ਪਏ ਆਪਣੇ। ਕੋਈ ਗੱਲ ਨਹੀਂ।
ਨਹੀਂ, ਉਹ ਪਏ ਨੇ ਹਲੇ ਆਪਣੇ ਕੋਲੇ।
ਕਿਵੇਂ ਨਹੀਂ ਹੋ ਰਿਹਾ ਨਾ, ਬਸ ਕਸਤੀ ਮੈਂ ਟੂਟੀ ਲਿਆ ਉਰੇ।
ਲੀਕ ਤਾਂ ਹੋ ਨਹੀਂ ਰਿਹਾ। ਥੋੜੀ ਹੋਰ ਪਾ ਦੇ, ਇਹ ਛੱਡ।
ਹੁਣ
ਹਾਂ,
ਲਾ ਲਿਆ ਰਿੱਕੀ ਇੱਧਰ ਬਾਈ, ਇਹ ਇਹਨਾਂ ਨੇ ਆਪਦੇ ਫੋਨ ਤੇ ਲਾ ਲਿਆ, ਹੁਣ ਮੇਰੇ ਫੋਨ ਤੇ ਲਾਵਾਂਗੇ। ਹੁਣ ਆਪਾਂ ਕੱਢਾਂਗੇ ਟਰਾਂਸਮੀਟਰ, ਉਹ ਆਪਾਂ ਇੱਥੇ ਲਾਵਾਂਗੇ ਮੇਰੇ ਵਾਲੇ ਫੋਨ ਤੇ, ਜਿਹ 'ਚ ਆਪਾਂ ਵੀਡੀਓ ਬਣਾਉਣੀ। ਪਰ ਵੀਡੀਓ ਇਹ 'ਚ ਬਣਾਉਣੀ ਹੈਗੀ, ਫਿਰ ਇਹ ਤਾਂ ਊਂ ਹੱਥ 'ਚ ਫੜਾਂਗੇ ਰਿੱਕੀ ਆਪਾਂ।
ਵੀਰੇ ਸਕਸੈਸਫੁਲ ਆ, ਦੀਦੀ ਨੇ ਕੱਸਤਾ ਤੁਹਾਨੂੰ।
ਬਸ ਠੀਕ ਹੈ।
ਹਾਂ ਠੀਕ ਆ। ਲੈ ਬਾਈ, ਆਹ ਕਹਿੰਦੇ ਸੀ ਨਿਕਲਦਾ ਪਾਣੀ ਨਿਕਲਦਾ, ਸਕਸੈਸਫੁਲ ਆ। ਚੈੱਕ ਕਰਾ ਕੇ ਲਿਆਉਣਾ ਸੀ, ਸਾਰੇ ਟੱਬਰ ਨੇ ਰੌਲਾ ਪਾ ਰੱਖਿਆ ਸੀਗਾ। ਲਓ ਜੀ,
ਕੁੜੀ ਇੱਕ ਦਿਨ
ਲਓ ਬਈ, ਆਹ ਆਪਾਂ ਹੁਣ ਲਾਵਾਂਗੇ ਮਾਈਕ। ਲਿਆਓ ਰਿੱਕੀ, ਇਹ ਬਾਹਰ ਜੇ ਕੱਢ ਕੇ ਲਾਇਆ ਸੀ ਕਿ ਐਂ ਲੱਗ ਗਿਆ? ਲਿਆਓ, ਨਹੀਂ ਐਂ ਲੱਗੂਗਾ ਬਸ ਉੱਤੇ ਜੇ ਰੱਖ ਕੇ ਰਿੱਕੇ ਬਸ। ਲਿਆਓ ਦੋ ਮੈਨੂੰ, ਹੁਣ ਮੈਂ ਲਾਵਾਂ।
ਅੱਧਾ ਕੁ ਬਹੁਤ ਨਾ।
ਇੱਥੇ ਲਾ ਲਾਂ, ਇੱਥੇ ਸਹੀ ਹੈ ਨਾ ਬਸ?
ਤੂੰ ਮਰਜ਼ੀ ਲਾ ਲਾ, ਸਾਈਡ ਤੇ ਲਾ ਲੈਣਾ। ਉਰੇ ਜੇ ਉਰੇ ਆ ਸੁੱਬਲੇ।
ਰਿੱਕੀ ਬਲੌਗ ਬਣੀ ਜਾਂਦਾ।
ਐ ਚ ਨਹੀਂ ਬਣਾਉਣਾ, ਐ ਚ ਬਣਾਉਣਾ।
ਇੱਥੇ ਸਹੀ ਹੈ,
ਲਓ ਜੀ, ਮੈਕ ਲੱਗ ਚੁੱਕਿਆ।
ਇੱਥੇ ਸਹੀ ਹੈ ਨਾ?
ਹਾਂ,
ਕਿੰਨਾ ਵਧੀਆ ਜਿਹਾ ਲੱਗ ਰਿਹਾ ਹੈ ਨਾ? ਠੀਕ ਆ,
ਠੀਕ ਆ, ਬਹੁਤ ਵਧੀਆ ਹੈ।
ਚਲੋ ਆਪਾਂ ਹੁਣ ਦੂਜੀ ਵੀਡੀਓ ਬਣਾਉਣੀ ਦੂਜੇ ਚੈਨਲ ਵਾਸਤੇ।
ਠੀਕ ਆ।
ਆ ਕੀ ਕਰ ਰਹੇ ਹੋ ਦੀਦੀ ਯਾਰ? ਲਓ ਬਈ ਗਾਇਸ, ਹੁਣ ਆਪਾਂ ਅੱਜ ਜਾਣਾਗਾ ਜਲਦੀ ਘਰੇ, because ਹੁਣ ਘਰ ਦੀ ਜ਼ਿੰਮੇਵਾਰੀ ਪੈ ਗਈ ਮਨਪ੍ਰੀਤ ਕੌਰ ਸੀਵੀਆ ਤੇ। ਸ਼ਾਮ ਦੀ ਦਾਲ ਪਾਣੀ, ਰੋਟੀ ਪਾਣੀ ਹੈ।
ਘਰ ਦਾ ਕੀ ਬਣੂਗਾ?
ਸ਼ਰਮ ਤਾਂ ਨਹੀਂ ਆਉਂਦੀ? ਦੇਖ ਦੇਖੀ, ਦੱਸ ਦੇ ਇਹਨੂੰ, ਗੌਰ ਕਰਦੇ ਇਹਦੇ ਕੰਨ 'ਚ।
ਇਹ ਤਾਂ ਕਹਿੰਦੀ ਮੈਂ ਸਿਰਾ ਕਰਾਉਂ।
ਹਾਂ ਹਾਂ, ਵੇਟ ਐਂਡ ਵਾਚ। ਅੱਜ ਦੇਖੀ ਸਾਰੇ ਜਾਣੇ ਉਂਗਲੀਆਂ ਚੱਟਦੇ ਰਹਿ ਜਾਣਗੇ ਜਦੋਂ ਮਨਪ੍ਰੀਤ ਕੌਰ ਨੇ ਬਣਾਈ ਸਬਜ਼ੀ। ਮੈਂ ਉਹਦੀ ਸਾਸੂ ਮਾਂ ਨੂੰ ਫੋਨ ਲਾਉਣੀ ਆ, ਮਾਤਾ ਨੂੰ, ਵੀ ਮਾਂ ਦੱਸ ਕਿਹੜੀ ਸਬਜ਼ੀ ਲੈ ਕੇ ਆਵਾਂ। ਠੀਕ ਆ ਨਾ? ਖੜ ਜਾਓ, ਕੋਈ ਗੱਲ ਨਹੀਂ, ਵੇਟ ਵੇਟ। ਠੀਕ ਆ ਨਾ ਕੁੜੀਏ?
ਦੱਸਤੀ ਮੈਂ ਤੈਨੂੰ ਗੱਲ। ਨਾਲ ਹੀ ਚੱਲੋ, ਚਲੋ ਚਲੋ, ਨਾਲ ਚਲੋ। ਮੰਮੀ ਨੂੰ ਫੋਨ ਲਾਉਣੀ ਆ, ਮੰਮੀ ਤੋਂ ਪੁੱਛੋ ਮੰਮੀ ਕਿਹੜੀ ਸਬਜ਼ੀ ਲੈ ਕੇ ਆਵਾਂ।
ਮੰਮੀ ਅੱਜ ਮੈਂ ਤੈਨੂੰ ਗਾਲ ਨਹੀਂ ਕੱਢੇ
ਵੀ ਮੰਮੀ ਅੱਜ ਡਿਊਟੀ ਮੇਰੀ ਆ ਰਾਤ ਦੇ ਖਾਣੇ ਦੀ।
ਮੰਮੀ ਕਿਤੇ ਮੂੰਹ ਮਾਰ
ਹੌਸਲਾ ਹੀ ਬਹੁਤ ਹੁੰਦਾ ਬਸ, ਹੌਸਲਾ ਹੀ ਬਹੁਤ ਆ, ਚਾਹੇ ਮਾਂ ਗਾਲਾਂ ਕੱਢੇ ਯਾਰ, ਮਾਂ ਦੀਆਂ ਗਾਲਾਂ ਘਿਓ ਦੀਆਂ ਨਾਲਾਂ
ਵਾਸਤੇ ਜਾਵਾ।
ਹੈਂ, ਘਿਓ ਦੀਆਂ ਲਾਲਾਂ ਨੇ ਮਾਂ ਦੀਆਂ ਗਾਲਾਂ।
ਕੀ ਕਰੇ?
ਪਰ ਮਾਂ ਫੋਨ ਚੱਕੂ ਫੇਰ ਹੀ ਆ। ਮਾਂ ਨੇ ਫੋਨ ਲੈ ਰੱਖਿਆਗਾ ਪਰ ਚੱਕਦੀ ਨਹੀਂ। ਸਤਿ ਸ੍ਰੀ ਅਕਾਲ ਡੈਡੀ। ਸਤਿ ਸ੍ਰੀ ਅਕਾਲ। Where is mummy daddy?
ਉਹ ਕੱਪੜੇ ਲਾਹ ਰਹੀ ਹੈ।
ਮੰਮੀ ਨੂੰ ਕਿਹਾ ਵੀ ਜ਼ਿੰਮੇਵਾਰੀ ਦਿੱਤੀ ਆ ਨਾ ਅੱਜ ਮਨਪ੍ਰੀਤ ਨੂੰ, ਮੈਂ ਕਿਹਾ ਵੀ ਸਬਜ਼ੀ ਪੁੱਛ ਲਈਏ ਵੀ ਕਿਹੜੀ ਲੈ ਕੇ ਆਵਾਂ।
ਅੱਛਾ, ਸਬਜ਼ੀ ਦਾ ਗੰਢੇ ਗੁੰਡੇ ਗਈ ਹੈ।
ਉਹ ਡੈਡੀ ਅੱਜ ਮੇਰੀ ਜ਼ਿੰਮੇਵਾਰੀ ਆ, ਰੋਕ ਕੇ ਰੱਖਿਓ ਮੰਮੀ ਨੂੰ, ਕਹਿ ਹੁਣ ਕਿ ਮੇਰੀ ਧੀ ਸਿਰਾ ਕਰਾ ਕੇ ਹਟੂ, ਕਹਿ ਗਲਤ ਪ੍ਰੂਫ ਕਰੂ ਕਿ ਮਨਪ੍ਰੀਤ ਸਾਰਿਆਂ ਨੂੰ।
ਜਮਾ ਨਹੀਂ ਬਣਾਉਣ ਦਿੰਦੇ ਜਮਾ।
ਹਾਂ, ਵੈਰੀ ਗੁੱਡ ਡੈਡੀ। ਬਸ ਆਪਾਂ ਉਹਦੇ ਕਾਏ ਤੇ ਕਾਇਮ ਰਹਿਣਾਗਾ ਆਪਾਂ ਆਪਦੇ ਵਰਡ ਤੇ। ਹਾਂ ਠੀਕ ਆ ਡੈਡੂ, ਆਉਣੇ ਆ ਬਸ ਅਸੀਂ। ਠੀਕ ਹੈ, ਓਕੇ, thank you, okay. ਕਿਉਂ ਕਿਉਂ my father ਮੇਰੇ ਨਾਲ ਨੇ ਤਾਂ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆ, ਠੀਕ ਆ। ਇੱਧਰ ਲੰਡੀ ਤੇ ਪੂਚੀ ਦੀ ਆਪਾਂ ਨੂੰ ਪਰਵਾਹ ਨਹੀਂ ਕੋਈ, ਪਾਪਾ ਜੀ ਦੀ ਸਪੋਰਟ ਹੈ ਗਾਈਜ਼ ਆਪਾਂ ਨੂੰ ਪੂਰੀ। ਡੈਡੀ ਕਹਿੰਦੇ ਦਬਣਾ ਨਹੀਂ ਆਪਾਂ,
ਤੇ ਅਸੀਂ ਹੈ ਨਹੀਂ ਮੇਰੇ ਫੋਨ 'ਚ ਤਾਂ।
ਦਬਣਾ ਨਹੀਂ ਡੈਡੀ ਕਹਿੰਦੇ ਆਪਾਂ ਕਦੇ ਵੀ ਨਹੀਂ ਨਾ।
ਵੀਰੇ, ਪਾਪਾ
ਪਾਪਾ ਦੀ ਪਰੀ ਹੂੰ ਮੈਂ, ਪਾਪਾ ਦੀ ਪਰੀ। ਗਾਈਜ਼ ਇੱਕ ਗੱਲ ਦੱਸਾਂ, ਦੇਖ ਲਓ, ਮੈਂ ਆਪਦੇ ਪਾਪਾ ਦੀ ਪਰੀ ਨਹੀਂ, ਪਰ ਮੈਂ ਆਪਦੇ ਸਹੁਰਾ ਸਾਹਿਬ ਦੀ ਪਰੀ ਜ਼ਰੂਰ ਹਾਂ। ਇਹ ਚੀਜ਼ ਦੇਖ ਲਓ, ਮੈਂ ਬਹੁਤ ਲੱਕੀ ਹਾਂ। ਜਿਵੇਂ ਆਪਾਂ ਕੇਸ ਸੁਣਿਆ ਸੀ ਰਿੱਕੀ ਨਾ ਨੇਹਾ ਵਾਲਾ, ਬਾਬੇ ਦੇਖ ਲਾ, ਸਹੁਰੇ ਇਹੋ ਜਿਹੇ ਵੀ ਹੁੰਦੇ ਆ ਵੀਰਪਾਲ।
ਕਿਹੜਾ ਕੇਸ?
ਉਹ ਕੁੜੀ ਉਹ ਨਹੀਂ ਜ਼ਹਿਰ ਦੇ ਕੇ ਮਾਰਤੀ ਜਿਹੜੀ, ਮੈਂ ਕਿਹਾ ਸਹੁਰੇ ਇਹੋ ਜਿਹੇ ਵੀ ਹੁੰਦੇ ਆ। ਬਸ ਹਰੇਕ ਧੀ ਨੂੰ ਨਾ, ਹਰੇਕ ਜੋ ਵੀ ਧੀਆਂ ਨੇ ਹਨਾ, ਉਹਨਾਂ ਦਾ ਸਹੁਰਾ ਪਰਿਵਾਰ ਬਾਈ ਵਧੀਆ ਮਿਲੇ, ਇਹੀ ਪ੍ਰੇ ਕਰਦੇ ਆ ਹਨਾ, ਵਧੀਆ ਮਿਲਣਾ ਚਾਹੀਦਾ ਪਰਿਵਾਰ, ਕਿਉਂਕਿ ਧੀਆਂ ਯਾਰ ਪਤਾ ਨਹੀਂ ਕਿਉਂ ਵੀ ਉਹ ਹਜੇ ਆਪਾਂ ਘਟਨਾ ਕੋਈ ਨਹੀਂ, ਮੇਰੇ ਤਾਂ ਮੂਹਰੇ ਆ ਜਾਂਦਾ ਵੀਰਪਾਲ ਉਹਦੀ ਫੋਟੋ ਵੀਡੀਓ ਸਾਰਾ ਕੁਝ। ਬਹੁਤ ਬੁਰਾ ਹੋਇਆ। ਆਪਾਂ ਲੱਕੀ ਆ, ਮੈਂ ਬਹੁਤ ਵੀ ਮੈਨੂੰ ਵਧੀਆ ਚੰਗਾ ਪਰਿਵਾਰ ਮਿਲਿਆ, ਮੁੰਡਾ ਹੀ ਬਾਹਲਾ ਚੰਗਾ ਮਿਲਿਆ। ਬਸ ਜਿਗਰਾ ਦੇਖੋ ਮੇਰੀ ਸਾਸੂ ਮੰਮੀ ਦਾ, ਜਿਹਨੇ ਮੈਨੂੰ ਇੰਨਾ ਚੰਗਾ ਮੁੰਡਾ ਦਿੱਤਾ।
ਬਸ ਇੱਕ ਹੁਣ ਤਾਂ ਕੁਛ ਨਹੀਂ।
ਬਸ ਬਸ ਬਸ, ਇੱਕ ਗੱਲ ਜੀ ਚ ਗੌਰ ਘੱਟ ਕਰਦੇ ਨੇ, ਉਹ ਤਾਂ ਠੀਕ ਨੇ ਬਸ। ਹਾਂ, ਉਹ ਤਾਂ ਲੜਾਈ ਟਿਕ ਜਾਂਦੀ ਹੈ ਜਦੋਂ ਗੱਲ ਚ ਗੋਗਾ ਜਿਹਾ ਨਹੀਂ ਕਰਦੇ ਵਾਲਾ, ਬਸ ਹੋਰ ਕੋਈ ਕਮੀ ਨਹੀਂ। ਲੋ ਬਈ, ਮੰਮੀ ਨੇ ਆਪਣੀ ਜ਼ਿੰਮੇਵਾਰੀ ਮੈਨੂੰ ਦੇਤੀ ਹੈ ਹੁਣ, ਤੇ ਹੁਣ ਮੈਂ ਸੰਭਾਲਣੀ ਆ ਭਾਈ ਇੱਕ ਨੂੰਹ ਹੋਣ ਦੀ ਜ਼ਿੰਮੇਵਾਰੀ ਹੈ ਨਾ ਮੰਮੀ?
ਹਾਂ।
ਫਿਰ ਅਸੀਂ ਜਦੋਂ ਦੀਦੀ ਦੀ ਬਦਲੀ ਹੋ ਗਈ, ਫਿਰ ਅਸੀਂ ਦਰਾਣੀ ਜਠਾਣੀ ਭਾਈ ਸਾਂਭਿਆ ਕਰਾਂਗੇ ਆਪਦੀ ਜ਼ਿੰਮੇਵਾਰੀ ਓਨਾ ਟਾਈਮ ਜਿੰਨਾ ਟਾਈਮ ਦੀਦੀ ਉੱਥੇ ਨੇ।
ਹੋਰ ਹੋਰ ਲੈਣਾ।
ਮੰਮੀ ਕਹਿੰਦੇ ਭਾਈ ਮੈਥੋਂ ਨਹੀਂ ਹੁਣ ਕੰਮ ਹੁੰਦਾ ਭਾਈ, ਓਨਾ ਟਾਈਮ ਮਨਪ੍ਰੀਤ ਤੂੰ ਸਾਂਭ, ਮੈਂ ਸਾਂਭੂ ਤੇਰਾ ਜਵਾਕ, ਠੀਕ ਹੈ। ਤਾਂ ਅੱਜ ਆਪਾਂ ਜ਼ਿੰਮੇਵਾਰੀ ਲੈ ਲਈ ਹੈ ਗਾਈਜ਼, ਤੇ ਅੱਜ ਆਪਾਂ ਕਰਾਂਗੇ ਕੰਮ ਕਾਰ। ਫਿਰ ਜਦੋਂ ਦੀਦੀ ਬਦਲੀ ਹੋ ਕੇ ਆ ਗਏ, ਇੱਥੇ ਆ ਗਏ, ਫਿਰ ਅਸੀਂ ਦੋਨੇ ਜਾਣੀਆਂ ਰਲ ਮਿਲ ਕੇ ਕਰ ਲਿਆ ਕਰਾਂਗੇ। ਅੱਜ ਆਪਣਾ ਪਹਿਲਾ ਦਿਨ ਆ, ਸ਼ੁਰੂਆਤ ਪਹਿਲੇ ਦਿਨ ਤੋਂ ਹੋ ਰਹੀ ਆ। ਗੰਢਿਆਂ ਦੀ ਸਬਜ਼ੀ ਤੋਂ ਹੋ ਗਈ ਅੱਜ, ਦੁੱਧ ਗੰਢਿਆਂ ਤੋਂ ਸ਼ੁਰੂਆਤ ਕਰਾਂਗੇ ਆਪਾਂ। ਫਿਰ ਡੇ ਬਾਏ ਡੇ ਸਬਜ਼ੀ ਲਿਆਇਆ ਕਰਾਂਗੇ ਆਪਾਂ।
ਉਹ ਤੇ ਡੈਡੀ ਕਹਿੰਦਾ ਤਾਂ ਲੈ ਕੇ ਆਉਣੀ ਆ।
ਡੈਡੀ ਨੂੰ ਫੋਨ ਕੀਤਾ ਸੀ, ਕਹਿੰਦੇ ਅੱਜ ਗੰਢੇ ਦੀ ਗੱਲਬਾਤ ਹੋ ਰਹੀ ਸੀ। ਮੈਂ ਕਿਹਾ ਠੀਕ ਹੈ ਡੈਡੀ, ਫਿਰ ਅੱਜ ਆਪਾਂ ਗੰਢਿਆਂ ਤੋਂ ਸ਼ੁਰੂਆਤ ਕਰਾਂਗੇ। ਤੇ ਅੱਜ ਆਪਾਂ ਗੰਢਿਆਂ ਤੋਂ ਸ਼ੁਰੂਆਤ ਕਰਾਂਗੇ।
ਉਹ ਮਹਾ ਇਹ ਖਾ ਲੈਂਦਾ ਗਾ।
ਫਿਰ ਡੇ ਬਾਏ ਡੇ ਜਿਵੇਂ ਜਿਵੇਂ ਸਬਜ਼ੀ ਬਣਾਉਣੀ ਹੋਇਆ ਕਰੂ, ਉਵੇਂ ਅਸੀਂ ਦੋਨੇ ਜੀ ਲਿਆਇਆ ਕਰਾਂਗੇ, ਜਿਹੜੀ ਵੀ ਬਣਾਉਣੀ ਹੋਇਆ ਕਰੂ ਖਾ ਲਿਆ ਕਰਾਂਗੇ।
ਆ ਜਾ ਪੁੱਤ, ਖਾ ਲਿਆ ਕਰੋ।
ਹੈ ਤਾਂ ਗਾਇਸ ਸਿਰ ਤੇ ਬੱਠਲ ਵੀ ਰੱਖਣਾ ਆਪਾਂ, ਜ਼ਿੰਦਗੀ ਦੇ ਮੋੜ ਜਿਹੜੇ ਪੁਰਾਣੇ ਦਿਨ ਨੇ ਉਹ ਵਾਪਸ ਲੈ ਕੇ ਆਵਾਂਗੇ।
ਉਹ ਤਾਂ ਚੱਲ ਮੈਂ ਖਾ ਲਊ।
ਨਹੀਂ ਮੰਮੀ, ਉਹ ਵੀ ਜ਼ਿੰਮੇਵਾਰੀ ਲੈ ਲਈ ਡੈਡੀ ਤੋਂ ਅਸੀਂ। ਡੈਡੀ ਕਹਿੰਦੇ ਠੀਕ ਆ ਭਾਈ, ਪਾਥੀਆਂ ਦੀ ਜ਼ਿੰਮੇਵਾਰੀ, ਗੋਹੇ ਦੀ ਜ਼ਿੰਮੇਵਾਰੀ ਉਹ ਲੈ ਚੁੱਕੇ ਹਾਂ ਅਸੀਂ ਹੁਣ।
ਨਾ, ਉਹ ਤਾਂ ਨਹੀਂ ਮੈਂ ਤੈਨੂੰ ਜਾਣ ਦਿੰਦੀ।
ਉਹ ਕਹਿੰਦੇ ਲੈ ਅਸੀਂ ਦੇਣੀ ਨਹੀਂ ਜ਼ਿੰਮੇਵਾਰੀ। ਚਲੋ ਮਰਜ਼ੀ ਆ, ਚਲੋ ਇੱਕ ਦਿਨ ਤਾਂ ਇੱਕ ਦਿਨ ਦੀ ਲੈ ਲਾਂਗੇ ਆਪਾਂ ਜ਼ਿੰਮੇਵਾਰੀ।
ਉਹ ਤਾਂ ਮਰਦ ਕਰ ਲਿਆ ਕਰੂ, ਬਸ ਇੱਕ ਟਾਈਮ ਬਣਾ ਲਿਆ।
ਝਾੜੂ ਪੋਚੇ ਦੀ ਲੈ ਲਈ ਬਈ ਆਪਾਂ ਜ਼ਿੰਮੇਵਾਰੀ, ਕੱਪੜਿਆਂ ਦੀ ਲੈ ਲਈ ਆਪਾਂ ਜ਼ਿੰਮੇਵਾਰੀ। ਤੜਕੇ ਸਦੇਹਾ ਉੱਠ ਕੇ ਕੱਪੜੇ ਪਾ ਦਿਆ ਕਰਨੇ ਆ ਮਸ਼ੀਨ 'ਚ ਸਾਰਿਆਂ ਦੇ ਜਿੰਨੇ ਪਿਆ ਹੋਇਆ ਕਰਨਗੇ, ਬਾਅਦ 'ਚ ਇੱਕ ਅੱਧਾ ਮੰਮੀ ਆਪੀ ਧੋਈ ਜਾਏ। ਠੀਕ ਹੈ ਗਾਈਜ਼।
ਆ ਜਾ ਪੁੱਤ,
ਮੈਂ ਕਿਹਾ ਮੰਮੀ ਤੋਂ ਸਾਰੀਆਂ ਜ਼ਿੰਮੇਵਾਰੀਆਂ ਲੈ ਲਈਆਂ ਅੱਜ,
ਲੈ ਲਾ ਵਧੀਆ ਹੈ।
ਵੀ ਆਪਣੀ ਮੰਮੀ ਨਹੀਂ ਹਟ ਸਕਦੀ ਕੰਮ ਕਰਨ ਨੂੰ। ਡੈਡੀ ਤੁਹਾਡਾ ਕੀ ਵਿਚਾਰ ਹੈ? ਮੰਮੀ ਹਟ ਨਹੀਂ ਸਕਦੀ ਕੰਮ ਕਰਨੋਂ? ਇਹ ਹਟਾਈ ਦੀ ਆ ਮਸਾਂ, ਡੈਡੀ ਕਹਿੰਦੇ।
ਉਹ ਪ੍ਰਧਾਨ ਉੱਧਰ ਫਿਰਦਾ, ਉਹ ਵੀ ਨੀ ਦਿਖਦਾ।
ਉਹ ਕਹਿੰਦਾ ਮੈਂ ਮਾਮੂ ਪੀਣਾ ਪਹਿਲਾਂ ਉਹ ਉਹ।
ਨਹੀਂ ਡੈਡੀ ਹਟਾਵਾਂਗੇ ਹਨਾ ਮੰਮੀ, ਕਿ ਜ਼ਰੂਰ ਕਿ ਅਸੀਂ ਕਿ ਆਪਦੀ ਜ਼ਿੰਮੇਵਾਰੀ ਮੈਂ ਮਨਪ੍ਰੀਤ ਨੂੰ ਦੇ।
ਹਾਂ ਠੀਕ ਹੈ, ਦੇਤੀ ਬਸ। ਇਹ ਤਾਂ ਭਾਈ ਜਿੰਨੇ ਕਰਦੀਆਂ ਕਰ।
ਲਓ ਬਈ, ਅੱਜ ਆਪਾਂ ਸ਼ੁਰੂਆਤ ਕਰਾਂਗੇ ਗੰਢਿਆਂ ਦੀ ਸਬਜ਼ੀ ਤੋਂ। ਪਹਿਲਾਂ ਆਪਾਂ ਪਿਆਜ਼ ਲੈ ਲੈਣੇ ਆ, ਆਪਦੇ ਪਿਆਜ਼ ਕੱਟਾਂਗੇ, ਠੀਕ ਹੈ ਜੀ। ਲਓ ਬਈ, ਨਮਕਾਂ ਦੇ ਨਾਲ ਆਪਾਂ ਪਿਆਜ਼ ਆ ਜਿਹੜੇ ਉਹ ਕੱਟ ਲਿਆ। ਹੁਣ ਪਿਆਜ਼ ਨੂੰ ਆਪਾਂ ਧੋ ਲਈਏ ਚੰਗੀ ਤਰੀਕੇ ਨਾਲ। ਲਓ ਬਈ, ਹੁਣ ਆਪਾਂ ਕੀ ਕਰਨਾ, ਪਿਆਜ਼ ਆਪਾਂ ਕੱਟ ਲਏ ਸੀ, ਫਿਰ ਆਪਾਂ ਉਹ ਧੋ ਲਏ, ਠੀਕ ਹੈ। ਤੇ ਕੜਾਹੀ 'ਚ ਆਪਾਂ ਤੇਲ ਪਾ ਕੇ ਸਾਰੇ ਪਿਆਜ਼ ਆਪਾਂ ਕੜਾਹੀ ਦੇ ਵਿੱਚ ਸਿੱਟ ਦੇਣੇ ਆ, ਠੀਕ ਹੈ। ਜਿੰਨਾ ਟਾਈਮ ਇਹ ਪਿਆਜ਼ ਜਿਹੜੇ ਹੈਗੇ ਆ ਪੱਕਦੇ ਨਹੀਂ, ਓਨਾ ਟਾਈਮ ਇਹਦੇ ਵਿੱਚ ਰੱਖਾਂਗੇ। ਦੱਸੂਗੀ ਕਿੱਦਾਂ ਦੇ ਹੋ ਕੇ ਕੱਢਣੇ ਆ ਬਾਹਰ। ਲਓ ਬਈ, ਇੱਦਾਂ ਦੇ ਗੰਢੇ ਪੱਕ ਜੇ ਜਾਣਗੇ, ਠੀਕ ਹੈ, ਕਲਰ ਛੱਡ ਜਾਣਗੇ ਆਪਦਾ। ਤੇ ਹੁਣ ਆਪਾਂ ਇਹਦੇ ਵਿੱਚ ਨੂਣ, ਮਿਰਚ, ਮਸਾਲਾ ਜੋ ਵੀ ਪਾਉਣਾ ਉਹ ਪਾ ਦਾਂਗੇ। ਲਓ ਬਈ, ਗੰਢਿਆਂ ਨੂੰ ਦੂਜੇ ਕੌਲੇ ਦੇ ਵਿੱਚ ਕੱਢ ਕੇ ਪਾਣੀ ਪਾਤਾ, ਤਰੀ ਬਣਾਤੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ, ਠੀਕ ਹੈ। ਹੁਣ ਆਪਾਂ ਇਹਦੇ ਵਿੱਚ ਦੁੱਧ ਪਾਵਾਂਗੇ। ਦੂਜੇ ਡੋਂਗੇ ਦੇ ਵਿੱਚ ਕੱਢ ਕੇ ਪਾਣੀ ਪਾਤਾ ਤਰੀ ਬਣਾਉਣ ਵਾਸਤੇ। ਹੁਣ ਇਹ 'ਚ ਦੁੱਧ ਪਾਵਾਂਗੇ, ਫਿਰ ਦੁੱਧ ਗੰਢੇ ਤਿਆਰ ਹੋ ਜਾਣਗੇ। ਆਹ ਆਪਾਂ ਮੈਂ ਤਾਂ ਰਿੱਕੀ ਵਾਸਤੇ ਸੁੱਕੇ ਕੱਢ ਕੇ ਰੱਖ ਲਾਂਗੇ।
ਤਾਂ ਕਰ ਸੁੱਕੀ ਗੰਢਿਆਂ ਦੀ ਸਬਜ਼ੀ। ਲਓ ਵੀ ਮੰਮੀ ਕਹਿ ਕੇ ਗਏ ਸੀ ਮੈਨੂੰ ਇੱਕ ਸਬਜ਼ੀ, ਮਾਂ ਮੈਂ ਦੋ ਸਬਜ਼ੀਆਂ ਬਣਾਤੀਆਂ, ਇੱਕ ਤਾਜ ਨੂੰ ਸੁੱਕੀ ਬਣਾਤੀ, ਇੱਕ ਮੈਂ ਦੁੱਧ ਗੰਢੇ ਬਣਾਤੇ ਤੇ ਭਾਂਡੇ ਮੈਂ ਮਾਂਜਤੇ।
ਜਿਉਂਦੀ ਰਹਿ ਪੁੱਤ। ਸਹਾਰਾ ਬਾਬਾ। ਵੈਰੀ ਗੁੱਡ।
ਟਾਈਂ ਟੜਾਈ। ਤੇ ਅੱਧੇ ਘੰਟੇ ਦੇ ਵਿੱਚ ਸਾਰਾ ਕੰਮ ਆਪਾਂ ਨਿਬੇੜਤਾ, ਐ ਕਰਤਾ। ਹੁਣ ਤੜਕੇ ਵੀ ਆਪਾਂ ਇਦਾਂ ਹੀ ਕੰਮ ਕਰਨਾਗਾ, ਉੱਠ ਕੇ ਝਾੜੂ ਪੋਚਾ।
ਉਹ ਆ ਗਈ ਸੀਗੀ ਉਹ ਕੁੜੀ ਵਾਲੀ।
ਆ ਗਈ ਸੀ। ਲਓ ਬਾਈ ਗਾਈਜ਼, ਆਏ ਆ ਦੇਖੋ, ਅੱਜ ਮੈਂ ਰਸੋਈ ਸੰਭਾਲੀ, ਅੱਜ ਹੀ ਸਾਡੀ ਕੋਈ ਕੁੜੀ ਵਾਲੀ ਆ ਗਈ।
ਉਹ ਹੁਣ ਕਹੇਗੀ, ਕਹਿੰਦੀ ਮੈਂ ਆਇਆ ਕਰੂੰ।
ਠੀਕ ਹੈ, ਚੱਲ ਵਧੀਆ ਹੋ ਗਿਆ ਭੈਣ ਆ ਗਈ। ਭੈਣ ਬਿਨਾਂ ਤਾਂ ਸਾਨੂੰ ਬਹੁਤ ਔਖਾ ਸੀਗਾ।
ਕਹਿੰਦੀ ਮੈਂ ਆਇਆ ਕਰੂੰ।
ਲੋ ਬਈ, ਰੂਮ 'ਚ ਸੀਗਾ ਮੱਛਰ ਬਹੁਤ ਜ਼ਿਆਦੇ, ਤਾਂ ਆਪਾਂ ਛਿੜਕਤਾ ਉੱਥੇ ਹਿੱਟ ਵੀ ਜੁਝਾਰ ਨੇ ਜਦੋਂ ਨੂੰ ਸੌਣ ਵਾਸਤੇ ਆਉਣਾਗਾ ਰੂਮ 'ਚ, ਤਾਂ ਰੂਮ ਦੇ ਜਿਹੜੇ ਮੱਛਰ ਹੋਣਗੇ ਮੋਸਕਿਊਟੋ, ਉਹ ਮਾਰੇ ਜਾਣਗੇ। ਠੀਕ ਆ, ਤਾਂ ਫਿਰ ਦੇਖਦੇ ਹਾਂ। ਤੇ ਬਈ ਕੱਲ੍ਹ ਨੂੰ ਆਪਣੇ ਬਰਨਾਲੇ ਮੌਕ ਡਰਿਲ ਹੋਣਾਗਾ, ਹਨਾ। ਬਰਨਾਲੇ ਦਾ ਜ਼ਿਲ੍ਹਾ ਵੀ ਐਲਾਨ ਕੀਤਾ ਗਾ ਸਰਕਾਰ ਨੇ। ਬਰਨਾਲਾ, ਫਿਰੋਜ਼ਪੁਰ, ਪਟਿਆਲਾ, ਲੁਧਿਆਣਾ, ਕਾਫੀ ਜ਼ਿਲ੍ਹੇ ਨੇ, ਵਿੱਚ ਆਪਣਾ ਬਰਨਾਲਾ ਜ਼ਿਲ੍ਹਾ ਵੀ ਆ। ਦੇਖਦੇ ਹਾਂ ਕੱਲ੍ਹ ਨੂੰ ਕੀ ਬਣੂਗਾ। ਬਹੁਤ ਡਰ ਲੱਗ ਰਿਹਾ, ਰੱਬ ਕਰੇ ਇਹ ਜੰਗ ਕਦੇ ਵੀ ਨਾ ਹੋਵੇ, ਕਿਉਂਕਿ 1947 ਦਾ ਵੇਲਾ ਜਦੋਂ ਆਪਣੀਆਂ ਦਾਦੀਆਂ ਪੜਦਾਦੀਆਂ ਦੱਸਦੀਆਂ ਸੀ ਨਾ, ਬਹੁਤ ਭਿਆਨਕ ਸੀਗਾ, ਤਾਂ ਉਹ ਕਿਤੇ ਚੀਜ਼ ਦੁਬਾਰੇ ਨਾ ਆ ਜੇ, ਹਨਾ। ਵਾਹਿਗੁਰੂ ਕਰੇ ਵੀ ਕਦੇ ਵੀ ਇਹ ਜਿਹੜੀ ਜੰਗ ਆ ਉਹ ਕਦੇ ਨਾ ਲੱਗੇ।
ਉਹ ਜੁਝਾਰ ਕਰਨ ਲੱਗਾ ਰਿਹਾੜ।
ਸੈਰ ਕਰ ਰਹੇ ਹਾਂ ਮੈਂ ਤੇ ਜੁਝਾਰ ਰੋਟੀ ਖਾਣ ਤੋਂ ਬਾਅਦ।
ਕਹਿੰਦਾ ਮੈਨੂੰ ਤਾਂ ਬਾਹਰ ਲੈ ਕੇ ਜਾਓ।
ਸੈਰ ਕਰ ਰਹੇ ਹਾਂ
ਵੇਖ ਲੋ, ਆ ਭਜਾਈ ਫਿਰਦਾ।
ਜਮਾ ਨਹੀਂ ਡਰਦਾ ਹਨੇਰੇ ਤੋਂ, ਕੋਈ ਨਹੀਂ ਡਰਦਾ।
ਹਾਂ, ਉਹ ਫਿਰਦਾ।
ਹਾਂ, ਮੌਜ ਨਾਲ।
ਜੁਝਾਰ।
ਹੁਣ ਤੇ ਮੱਛਰ ਲੜ ਕੇ ਆਇਆ ਰਿੱਕੀ। ਜੇ ਮੱਛਰ ਲੜ ਗਿਆ ਨਾ, ਰੋਣਾ ਬੜਾ ਇਹਨੇ ਫਿਰ।
ਜੁਝਾਰ, ਮੱਛਰ ਪਤਾ ਕਿੰਨਾ ਯਾਰ ਆ। ਦੇਖ ਲੈ ਕਿੱਧਰ ਤੁਰਿਆ ਜਾਂਦਾ ਅੱਧੀ ਰਾਤ ਨੂੰ।
ਭੱਜਿਆ ਜਾਂਦਾ।
ਗੋਹਾ ਮੇਦਾ ਤੁਰਿਆ ਜਾਂਦਾ।
ਹੈਂ?
ਇਹਨੂੰ ਇੱਧਰ ਮੋੜ ਮਾਂ ਵੀ ਇਹ ਮੱਛਰ ਵਾਲਾ ਯਾਰ ਇੱਧਰ।
ਨਹੀਂ, ਹੈ ਨਹੀਂ ਅੱਜ ਤਾਂ ਮੌਜ ਚੱਲਦੀ ਹੈ, ਕਰਦਾ ਰਹਿਣ ਦੋ ਕੋਈ ਨੀ। ਮੇਰੇ ਹਾੜ ਕਰਨ ਨੂੰ ਹਟ ਜਾਣਾ ਇਹਨੇ। ਚਲੋ।
ਇਹਦੇ ਚਲੋ, ਆਹ ਸੀ ਜਵਾਕ ਤਾਂ ਇੱਧਰ ਮੁੜ ਗਿਆ। ਹੋ ਗਿਆ।
ਹੈਂ?
ਚਲੋ ਘਰੇ। ਉਹ ਪੁੱਤ ਉੱਧਰ ਉੱਧਰ ਉੱਧਰ, ਹਾਏ।
ਚਲੋ ਆ ਜਾਓ। Yes yes yes.
ਇਹਨੂੰ ਇਹਦੀ ਸ਼ਾਮ ਮਗਰ ਲੈ ਕੇ ਜਾਂਦੇ। ਚੱਲ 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 ਚੱਲ।
ਆ ਦੇਖੀ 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 ਦੇਖੀ, ਇਹ ਕਾਕਾ ਕਿੱਥੇ ਤੁਰਿਆ ਜਾਂਦਾ? ਕਾਕਾ, ਕਾਕਾ ਸੀ, ਕਾਕੇ ਦੀ ਮੰਮਾ ਉਹ ਸੀ।
ਕਾਕਾ ਕਿੱਥੇ ਤੁਰਿਆ ਜਾਂਦਾ?
ਓਏ ਬਰਰ, ਡਿੱਗਣਾ ਪਿਓ।
ਆ ਵਧੀਆ ਕੰਮ।
ਹਾਂ, ਨਾਲੇ ਆਪਣੀ ਸੈਰ ਹੋਈ ਜਾਂਦੀ ਆ।